ਸੋ ਗੁਜਰਾਤ ਦੇ ਵੇ- ਦੀਆਂ ਤਸਵੀਰਾਂ ਨੇ, ਜਿੱਥੇ ਪਾਣੀ ਦੇ ਵਿੱਚ ਦੋ ਕੁੜੀਆਂ ਫਸੀਆਂ ਹੋਈਆਂ ਨੇ, ਜੋ ਬੱਚੀਆਂ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ, ਜਿਸ ਨੂੰ ਅ, ਪੁਲਿਸ ਵਾਲੇ ਇੱਕ ਜਿਹੜੇ ਨੇ ਉਹ ਆਪਣੇ ਮੋਢੇ ਤੇ ਬਿਠਾ ਕੇ ਇਸ ਬੱਚੀਆਂ ਨੂੰ ਜਿਹੜੇ ਨੇ ਸੁਰੱਖਿਅਤ ਲੈ ਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਜਰਾਤ ਦੇ ਵਿੱਚ ਵੀ ਜਿਹੜਾ ਹੈ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਉਹ ਪ- ਮੀਂਹ ਦਾ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਤੁਸ ਥੋੜੀ ਦੇਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ, ਜਿੱਥੇ ਅਹਿਮਦਾਬਾਦ ਦੇ ਵਿੱਚ ਦੀਆਂ ਉਹ ਤਸਵੀਰਾਂ ਸੀਗੀਆਂ, ਅਹਿਮਦਾਬਾਦ ਦੇ ਪੋਸ਼ ਇਲਾਕੇ ਦੀਆਂ ਉਹ ਤਸਵੀਰਾਂ ਸੀਗੀਆਂ, ਜਿਸ ਵਿੱਚ ਭਾਰੀ ਮੀਂਹ ਦੇ ਨਾਲ ਜ਼ਮੀਨ ਦੇ ਵਿੱਚ ਜਿਹੜਾ ਹੈ ਪਾੜ ਪੈ ਜਾਂਦਾ ਹੈ। ਅ, ਫਿਲਹਾਲ ਇਹ ਵੀ ਦੱਸਿਆ ਗਿਆ ਸੀ ਕਿ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਕਿਸੇ ਨੂੰ, ਪਰ ਭਾਰੀ ਮੀਂਹ ਦੇ ਨਾਲ ਇੰਨਾ ਵੱਡਾ ਪਾੜ ਪੈ ਜਾਣਾ ਆਪਣੇ ਵਿੱਚ ਹੀ ਇੱਕ ਬਹੁਤ ਹੀ ਖੌਫਨਾਕ ਮੰਜ਼ਰ ਸੀਗਾ। ਦੱਸ ਦਈਏ ਕਿ ਹੁਣ ਇਹ ਤਸਵੀਰਾਂ ਫੇਰ ਇੱਕ ਵਾਰ ਤੋਂ ਗੁਜਰਾਤ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਅ, ਦੋ ਬੱਚਿਆਂ ਨੂੰ ਜਿਹੜੇ ਨੇ ਪੁਲਿਸ ਵਾਲਾ ਇੱਕ ਦੋ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਜਿਹੜਾ ਹੈ ਉਹ ਸੁਰੱਖਿਅਤ ਲੈ ਕੇ ਜਾ ਰਿਹਾ ਹੈ। ਫਿਲਹਾਲ ਪੁਲਿਸ ਵਾਲੇ ਦੀ ਬਹਾਦਰੀ ਤੁਸੀਂ ਦੇਖ ਸਕਦੇ ਹੋ। ਪ੍ਰਿਥਵੀ ਰਾਜ ਸਿੰਘ ਜਡੇਜਾ ਦੱਸਿਆ ਜਾ ਰਿਹਾ ਇਸ ਪੁਲਿਸ ਵਾਲੇ ਦਾ ਨਾਮ ਜਿਹੜਾ ਹੈ ਉਹ। ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਦੇ ਦੌਰਾਨ ਦੀਆਂ ਇਹ ਖਬਰਾਂ ਨੇ, ਭਾਰੀ ਮੀਂਹ ਦੇ ਜਿ- ਜਿਹਨੇ ਤਬਾਹੀ ਮਚਾਈ ਹੋਈ ਹੈ, ਮੰਜ਼ਰ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਹਾਦਰੀ ਪੁਲਿਸ ਵਾਲੇ ਦੀ ਕਿ ਜੋ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਸੁਰੱਖਿਅਤ ਜਿਹੜਾ ਹੈ ਟਿਕਾਣੇ ਤੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਸੋ ਗੁਜਰਾਤ ਦੇ ਵੇ- ਦੀਆਂ ਤਸਵੀਰਾਂ ਨੇ, ਜਿੱਥੇ ਪਾਣੀ ਦੇ ਵਿੱਚ ਦੋ ਕੁੜੀਆਂ ਫਸੀਆਂ ਹੋਈਆਂ ਨੇ, ਜੋ ਬੱਚੀਆਂ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ, ਜਿਸ ਨੂੰ ਅ, ਪੁਲਿਸ ਵਾਲੇ ਇੱਕ ਜਿਹੜੇ ਨੇ ਉਹ ਆਪਣੇ ਮੋਢੇ ਤੇ ਬਿਠਾ ਕੇ ਇਸ ਬੱਚਿਆਂ ਨੂੰ ਜਿਹੜੇ ਨੇ ਸੁਰੱਖਿਅਤ ਲੈ ਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਜਰਾਤ ਦੇ ਵਿੱਚ ਵੀ ਜਿਹੜਾ ਹੈ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਉਹ ਪ- ਮੀਂਹ ਦਾ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਤੁਸ ਥੋੜੀ ਦੇਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ, ਜਿੱਥੇ ਅਹਿਮਦਾਬਾਦ ਦੇ ਵਿੱਚ ਦੀਆਂ ਉਹ ਤਸਵੀਰਾਂ ਸੀਗੀਆਂ, ਅਹਿਮਦਾਬਾਦ ਦੇ ਪੋਸ਼ ਇਲਾਕੇ ਦੀਆਂ ਉਹ ਤਸਵੀਰਾਂ ਸੀਗੀਆਂ, ਜਿਸ ਵਿੱਚ ਭਾਰੀ ਮੀਂਹ ਦੇ ਨਾਲ ਜ਼ਮੀਨ ਦੇ ਵਿੱਚ ਜਿਹੜਾ ਹੈ ਪਾੜ ਪੈ ਜਾਂਦਾ ਹੈ। ਅ, ਫਿਲਹਾਲ ਇਹ ਵੀ ਦੱਸਿਆ ਗਿਆ ਸੀ ਕਿ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਕਿਸੇ ਨੂੰ, ਪਰ ਭਾਰੀ ਮੀਂਹ ਦੇ ਨਾਲ ਇੰਨਾ ਵੱਡਾ ਪਾੜ ਪੈ ਜਾਣਾ ਆਪਣੇ ਵਿੱਚ ਹੀ ਇੱਕ ਬਹੁਤ ਹੀ ਖੌਫਨਾਕ ਮੰਜ਼ਰ ਸੀਗਾ। ਦੱਸ ਦਈਏ ਕਿ ਹੁਣ ਇਹ ਤਸਵੀਰਾਂ ਫੇਰ ਇੱਕ ਵਾਰ ਤੋਂ ਗੁਜਰਾਤ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਅ, ਦੋ ਬੱਚਿਆਂ ਨੂੰ ਜਿਹੜੇ ਨੇ ਪੁਲਿਸ ਵਾਲਾ ਇੱਕ ਦੋ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਜਿਹੜਾ ਹੈ ਉਹ ਸੁਰੱਖਿਅਤ ਲੈ ਕੇ ਜਾ ਰਿਹਾ ਹੈ। ਫਿਲਹਾਲ ਪੁਲਿਸ ਵਾਲੇ ਦੀ ਬਹਾਦਰੀ ਤੁਸੀਂ ਦੇਖ ਸਕਦੇ ਹੋ। ਪ੍ਰਿਥਵੀ ਰਾਜ ਸਿੰਘ ਜਡੇਜਾ ਦੱਸਿਆ ਜਾ ਰਿਹਾ ਇਸ ਪੁਲਿਸ ਵਾਲੇ ਦਾ ਨਾਮ ਜਿਹੜਾ ਹੈ ਉਹ। ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਦੇ ਦੌਰਾਨ ਦੀਆਂ ਇਹ ਖਬਰਾਂ ਨੇ, ਭਾਰੀ ਮੀਂਹ ਦੇ ਜਿ- ਜਿਹਨੇ ਤਬਾਹੀ ਮਚਾਈ ਹੋਈ ਹੈ, ਮੰਜ਼ਰ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਹਾਦਰੀ ਪੁਲਿਸ ਵਾਲੇ ਦੀ ਕਿ ਜੋ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਸੁਰੱਖਿਅਤ ਜਿਹੜਾ ਹੈ ਟਿਕਾਣੇ ਤੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਸੋ ਗੁਜਰਾਤ ਦੇ ਵੇ- ਦੀਆਂ ਤਸਵੀਰਾਂ ਨੇ, ਜਿੱਥੇ ਪਾਣੀ ਦੇ ਵਿੱਚ ਦੋ ਕੁੜੀਆਂ ਫਸੀਆਂ ਹੋਈਆਂ ਨੇ, ਜੋ ਬੱਚੀਆਂ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ, ਜਿਸ ਨੂੰ ਅ, ਪੁਲਿਸ ਵਾਲੇ ਇੱਕ ਜਿਹੜੇ ਨੇ ਉਹ ਆਪਣੇ ਮੋਢੇ ਤੇ ਬਿਠਾ ਕੇ ਇਸ ਬੱਚਿਆਂ ਨੂੰ ਜਿਹੜੇ ਨੇ ਸੁਰੱਖਿਅਤ ਲੈ ਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਜਰਾਤ ਦੇ ਵਿੱਚ ਵੀ ਜਿਹੜਾ ਹੈ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਉਹ ਪ- ਮੀਂਹ ਦਾ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਤੁਸ ਥੋੜੀ ਦੇਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ, ਜਿੱਥੇ ਅਹਿਮਦਾਬਾਦ ਦੇ ਵਿੱਚ ਦੀਆਂ ਉਹ ਤਸਵੀਰਾਂ ਸੀਗੀਆਂ, ਅਹਿਮਦਾਬਾਦ ਦੇ ਪੋਸ਼ ਇਲਾਕੇ ਦੀਆਂ ਉਹ ਤਸਵੀਰਾਂ ਸੀਗੀਆਂ, ਜਿਸ ਵਿੱਚ ਭਾਰੀ ਮੀਂਹ ਦੇ ਨਾਲ ਜ਼ਮੀਨ ਦੇ ਵਿੱਚ ਜਿਹੜਾ ਹੈ ਪਾੜ ਪੈ ਜਾਂਦਾ ਹੈ। ਅ, ਫਿਲਹਾਲ ਇਹ ਵੀ ਦੱਸਿਆ ਗਿਆ ਸੀ ਕਿ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਕਿਸੇ ਨੂੰ, ਪਰ ਭਾਰੀ ਮੀਂਹ ਦੇ ਨਾਲ ਇੰਨਾ ਵੱਡਾ ਪਾੜ ਪੈ ਜਾਣਾ ਆਪਣੇ ਵਿੱਚ ਹੀ ਇੱਕ ਬਹੁਤ ਹੀ ਖੌਫਨਾਕ ਮੰਜ਼ਰ ਸੀਗਾ। ਦੱਸ ਦਈਏ ਕਿ ਹੁਣ ਇਹ ਤਸਵੀਰਾਂ ਫੇਰ ਇੱਕ ਵਾਰ ਤੋਂ ਗੁਜਰਾਤ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਅ, ਦੋ ਬੱਚਿਆਂ ਨੂੰ ਜਿਹੜੇ ਨੇ ਪੁਲਿਸ ਵਾਲਾ ਇੱਕ ਦੋ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਜਿਹੜਾ ਹੈ ਉਹ ਸੁਰੱਖਿਅਤ ਲੈ ਕੇ ਜਾ ਰਿਹਾ ਹੈ। ਫਿਲਹਾਲ ਪੁਲਿਸ ਵਾਲੇ ਦੀ ਬਹਾਦਰੀ ਤੁਸੀਂ ਦੇਖ ਸਕਦੇ ਹੋ। ਪ੍ਰਿਥਵੀ ਰਾਜ ਸਿੰਘ ਜਡੇਜਾ ਦੱਸਿਆ ਜਾ ਰਿਹਾ ਇਸ ਪੁਲਿਸ ਵਾਲੇ ਦਾ ਨਾਮ ਜਿਹੜਾ ਹੈ ਉਹ। ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਦੇ ਦੌਰਾਨ ਦੀਆਂ ਇਹ ਖਬਰਾਂ ਨੇ, ਭਾਰੀ ਮੀਂਹ ਦੇ ਜਿ- ਜਿਹਨੇ ਤਬਾਹੀ ਮਚਾਈ ਹੋਈ ਹੈ, ਮੰਜ਼ਰ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਹਾਦਰੀ ਪੁਲਿਸ ਵਾਲੇ ਦੀ ਕਿ ਜੋ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਸੁਰੱਖਿਅਤ ਜਿਹੜਾ ਹੈ ਟਿਕਾਣੇ ਤੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ।